ਲਓ ਜੀ, ਬੱਚੇ ਹੋ ਗਏ ਤਿਆਰ, ਚੱਲੇ ਨੇ ਸਕੂਲ। ਹਾਂ, ਟਿਫਨ ਬੋਤਲ।
ਇੱਥੇ ਕਿੱਟ ਪਈ ਫੜਾਈ। ਉਹ ਗ੍ਰੀਨ ਜਿਹੀ ਫੜਾਈ।
ਕਿੱਥੇ?
ਜੀ ਆਪਾਂ ਇਹਨੂੰ ਭੇਜਦੇ ਹਾਂ ਸਕੂਲ।
ਨਾ।
ਤੇ ਆਪਾਂ ਬਣਾਉਣਾ ਅੱਜ ਸਾਗ, ਕਰਦੇ ਹਾਂ ਤਿਆਰੀ। ਅੱਜ ਆਪਾਂ ਨੇ ਕੀਤੀਆਂ ਬੈੱਡ ਸ਼ੀਟਾਂ ਚੇਂਜ। ਕੋਟਨ ਵਾਲੀਆਂ ਵਿਛੀਆਂ ਸੀ, ਗਰਮੀ ਵਾਲੀਆਂ ਚੱਕਤੀਆਂ, ਇਹ ਵਿਛਾ ਦਿੱਤੀਆਂ ਆਪਾਂ ਗਰਮ। ਹੁਣ ਠੰਡ ਹੋ ਗਈ ਹੈ। ਤੇ ਹਲਕੀ ਫੁਲਕੀ ਆਪਾਂ ਕਲੀਨਿੰਗ ਕੀਤੀ ਕਮਰੇ ਦੀ ਥੋੜ੍ਹੀ ਥੋੜ੍ਹੀ। ਇਹ ਬੱਚਿਆਂ ਨੇ ਕਿੰਨਾ ਉਹਨਾਂ 'ਚ ਕਬਾੜ ਇਕੱਠਾ ਕੀਤਾ ਸੀ, ਇਹ ਆਪਾਂ ਸਾਫ਼ ਕਰ ਦਿੱਤਾ। ਕੋਲ ਲਾਉਂਦੇ ਆਪਾਂ ਮਸ਼ੀਨ ਤੇ ਹੌਲੀ ਹੌਲੀ ਚੱਕਦੇ ਹਾਂ, ਸਾਰੇ ਕਮਰੇ ਦੀ ਬੈੱਡ ਸ਼ੀਟਾਂ ਚੇਂਜ ਕਰਦੇ ਹਾਂ ਤੇ ਨਾਲੇ ਕਰਦੇ ਹਾਂ ਸਫਾਈ। ਜੀ ਆਪਾਂ ਲਾਈ ਕੋਲ ਮਸ਼ੀਨ, ਕੱਪੜੇ ਧੋਏ ਜਾ ਰਹੇ ਨੇ, ਕੁਛ ਧੋ ਲਏ ਨੇ, ਕੁ ਉੱਪਰ ਸੁੱਕਣੇ ਪਾਏ ਕੋਠੇ ਤੇ। ਤੇ ਹੁਣ ਆਪਾਂ ਮਸ਼ੀਨ ਚੱਲ ਰਹੀ ਹੈ ਜੇ, ਕੱਪੜੇ ਪਾਏ ਨੇ, ਇਹ ਕੰਬਲ ਰਹਿੰਦੇ ਨੇ ਧੋਣ ਵਾਲੇ। ਤੇ ਬਾਕੀ ਆਪਾਂ ਪਹਿਲਾਂ ਕੱਟਦੇ ਹਾਂ ਸਾਗ, ਇਹ ਛਾਂਟ ਕੇ ਰੱਖੇ ਹੈ ਸਾਫ਼ ਕਰਕੇ ਤੇ ਕੱਟ ਕੇ ਸਾਗ, ਤੇ ਫਿਰ ਆਪਾਂ ਸਾਗ ਰੱਖਦੇ ਹਾਂ ਚੁੱਲ੍ਹੇ ਤੇ, ਤੇ ਕੋਲ ਹੌਲੀ ਹੌਲੀ ਕੰਮ ਕਰੀ ਜਾਂਦੇ ਹਾਂ। ਅਜੇ ਅੰਦਰ ਵੀ ਖਲਾਰਾ ਪਿਆ ਸਾਰਾ। ਲਓ ਜੀ, ਆਪਾਂ ਅੱਗ ਬਾਲਤੀ ਚੁੱਲ੍ਹੇ 'ਚ, ਮੱਚ ਜੇਗੀ ਇਹ। ਤੇ ਆਪਾਂ ਸਾਗ ਕੱਟ ਲਿਆ ਤੇ ਧੋ ਕੇ ਲਿਆਨੇ ਹਾਂ, ਫਿਰ ਰੱਖਦੇ ਹਾਂ ਜੀ। ਲਓ ਜੀ, ਸਾਗ ਆਪਾਂ ਰੱਖ ਦਿੱਤਾ, ਨਮਕ ਪਾਤਾ ਤੇ ਹਵਾ ਚੱਲ ਗਈ। ਹੁਣ ਸਵੇਰੇ ਹਵਾ ਨਹੀਂ ਸੀ, ਹੁਣ ਹਵਾ ਚੱਲ ਗਈ। ਚਲ ਅੱਗ ਆਪਾਂ ਬਾਲਤੀ, ਸਾਗ ਬਣ ਜਾਏਗਾ। ਹੁਣ ਆਪਾਂ ਕਰਾਂਗੇ ਅੰਦਰ ਕੰਮ, ਖਲਾਰਾ ਪਿਆ ਜੀ। ਕੱਪੜੇ ਵੀ ਧੋਏ ਗਏ ਕੁਛ ਕੁ, ਕੁਛ ਰਹਿ ਗਏ। ਕਿੰਨਾ ਖਲਾਰਾ ਪਿਆ ਜੀ ਵਿਹੜੇ 'ਚ। ਇਹ ਦਾਣੇ ਰੱਖੇ ਨੇ ਆਪਾਂ ਬੀਜ ਪਾਉਣ ਲਈ। ਜੀ ਆਪਾਂ ਨਾ ਅੰਦਰ ਸਾਰੀਆਂ ਬੈੱਡ ਸ਼ੀਟਾਂ ਚੇਂਜ ਕਰਤੀਆਂ ਸੀ ਤੇ ਖਲਾਰਾ ਵੀ ਇਕੱਠਾ ਕਰ ਲਿਆ ਸੀ। ਗਰਮੀਆਂ ਵਾਲੀਆਂ ਚਾਦਰਾਂ ਕੋਟਨ ਦੀਆਂ, ਉਹ ਆਪਾਂ ਚੱਕ ਕੇ ਧੋ ਕੇ ਅੱਜ ਰੱਖ ਦਾਂਗੇ ਤੇ ਸਰਦੀਆਂ ਵਾਲੀਆਂ ਵਿਛਾਤੀਆਂ। ਤੇ ਆਪਾਂ ਹੁਣ ਲੱਗੇ ਝਾੜੂ ਲਾਉਣ। ਝਾੜੂ ਲਾਉਣ ਨੂੰ ਵੀ ਕਾਫੀ ਟਾਈਮ ਹੋ ਗਿਆ, 11:45 ਦਾ ਟਾਈਮ ਹੋ ਗਿਆ। ਤੇ ਆਪਾਂ ਕੋਲ ਰੱਖਿਆ ਸੀ ਸਾਗ, ਉਹ ਹੌਲੀ ਹੌਲੀ ਕੋਲ ਸਾਗ ਬਣ ਜਾਏਗਾ ਤੇ ਤਾਂ ਝਾੜੂ ਲੇਟ ਹੋ ਗਿਆ।
ਅੱਜ ਹਵਾ ਚੱਲ ਗਈ ਬਾਹਰ, ਕੱਪੜੇ ਪਾਏ ਤਾਰਾਂ ਤੇ ਸਾਰੇ ਨੀਚੇ ਗਿਰੀ ਜਾਂਦੇ ਆ। ਆਪਾਂ ਝਾੜੂ ਲਾ ਲਈਏ। ਸਾਗ 'ਚ ਮਿਰਚਾਂ ਪਾ ਦਈਏ ਧੋ ਕੇ, ਬਾਹਰ ਮਸ਼ੀਨ ਵੀ ਵਾਜਾਂ ਦੇਣ ਲੱਗ ਗਈ ਹੈ। ਸਾਗ 'ਚ ਮਿਰਚਾਂ ਪਾ ਕੇ ਫਿਰ ਆਪਾਂ ਕੱਪੜੇ ਕੱਢ ਕੇ ਆਉਂਦੇ ਮਸ਼ੀਨ 'ਚੋਂ, ਫਿਰ ਭਾਂਡੇ ਮਾਂਜਾਂਗੇ। ਕਿੰਨੇ ਦਿਨ ਹੋ ਗਏ ਲਗਾਤਾਰ ਮੋਟੇ ਕੱਪੜੇ ਧੋ ਰਹੀ, ਅੱਜ ਧੋਏ ਜਾਣਗੇ, ਨਿਬੜ ਜਾਏਗਾ। ਮੈਂ ਖਲਾਰਾ ਵੀ ਸਾਰਾ ਇਕੱਠਾ ਕਰ ਲਿਆ ਅੱਜ ਤੇ ਆਪਾਂ ਸਾਗ ਵੀ ਬਣਾ ਲਿਆ, ਸਾਰੇ ਕੰਮ ਹੋ ਗਏ। ਇਹ ਆਪਾਂ ਮਿਰਚਾਂ ਪਾਈ ਸਾਗ 'ਚ, ਫਿਰ ਆਪਾਂ ਕੱਪੜੇ ਕੱਢਦੇ ਮਸ਼ੀਨ 'ਚ।
ਜੀ ਆਪਾਂ ਚਾਦਰਾਂ ਸੁੱਕਣੇ ਪਾ ਦਈਏ, ਜਿਹੜੇ ਸੁੱਕੇ ਨੇ ਉਤਾਰ ਲੈਣੇ ਤਾਰਾਂ ਤੋਂ। ਲਾਈਟ ਚਲੀ ਗਈ। ਆਪਾਂ ਭਾਂਡੇ ਧੋ ਲਈਏ। ਭਾਂਡੇ ਆਪਾਂ ਮਾਂਜ ਲਏ ਤੇ ਰਸੋਈ ਸਾਫ਼ ਕਰ ਲਈ। ਬਸ ਇੱਕ ਕੰਬਲ ਰਹਿ ਗਿਆ ਸੀ ਧੋਣ ਵਾਲਾ, ਲਾਈਟ ਚਲੀ ਗਈ, ਉਹ ਧੋਇਆ ਤੇ ਗਿਆ। ਹੁਣ ਆਪਾਂ ਹੰਘਾਲਣਾ ਸੀ ਕੱਢ ਕੇ ਤੇ ਲਾਈਟ ਚਲੀ ਗਈ। ਹੁਣ ਇਹਨੂੰ ਆਪਾਂ ਲਾ ਲੈਂਦੇ ਹਾਂ ਜੀ ਪੋਚੇ ਪੂਚੇ, ਓਨੇ ਨੂੰ ਆ ਜਾਏਗੀ ਫਿਰ। ਰਸੋਈ ਦੀ ਸਫਾਈ ਕਰ ਲਈ, ਝਾੜੂ ਆਪਾਂ ਲਾ ਲਿਆ ਸੀ ਸਵੇਰੇ, ਦੁਪਹਿਰੇ ਜੀ ਲਾਇਆ ਸੀ 12 ਕੁ ਵਜੇ, ਤੇ ਹੁਣ ਲਾਨੇ ਪੋਚਾ। ਆਪਾਂ ਕੰਮ ਕਰ ਲਏ ਸਾਰੇ, ਝਾੜੂ ਪੋਚੇ ਲਾ ਲਏ, ਸਫਾਈਆਂ ਕਰ ਲਈਆਂ ਨੇ। ਬਾਹਰ ਵਿਹੜੇ 'ਚ ਕੱਪੜੇ ਧੋਏ ਸੀ, ਉਹ ਵੀ ਆਪਾਂ ਲਾਹ ਕੇ ਰੱਖ ਲਏ ਨੇ ਅੰਦਰ। ਹਵਾ ਚੱਲ ਗਈ ਸੀ ਬਹੁਤ ਜ਼ਿਆਦਾ। ਇਹ ਆਟੇ ਵਾਲੀਆਂ ਡਰੰਮੀਆਂ ਧੋ ਕੇ ਰੱਖੀਆਂ ਨੇ। ਸਾਗ ਬਣ ਰਿਹਾ ਹਜੇ ਹੌਲੀ ਹੌਲੀ। ਬਸ ਖਲਾਰਾ ਚੱਕ, ਮਸ਼ੀਨ 'ਚ ਇੱਕ ਕੰਬਲ ਰਹਿ ਗਿਆ ਸੀ ਧੋਣ ਵਾਲਾ ਤੇ ਲਾਈਟ ਚਲੀ ਗਈ। ਬਾਕੀ ਕੰਮ ਆਪਾਂ ਸਾਰੇ ਕਰ ਲਏ ਨੇ। ਇੱਧਰ ਕਾਫੀ ਦਿਨਾਂ ਦਾ ਖਲਾਰਾ ਪਿਆ ਸੀ ਕੱਪੜਿਆਂ ਦਾ, ਇਹ ਵੀ ਇਕੱਠਾ ਕਰ ਲਿਆ। ਬਸ ਉਹੀ ਨੇ ਜਿਹੜੇ ਅੱਜ ਆਪਾਂ ਹੁਣ ਧੋਏ ਨੇ। ਪਹਿਲੇ ਆਪਾਂ ਨੇ ਜਿੱਥੇ ਜਿੱਥੇ ਰੱਖਣੇ ਸੀ ਰੱਖ ਲਏ ਨੇ। ਇਹ ਬਸ ਜਿਹੜੇ ਹੁਣ ਮੈਂ ਉੱਪਰੋਂ ਕੋਠੇ ਤੋਂ ਉਤਾਰ ਕੇ ਲਿਆਈ ਹਾਂ, ਉਹੀ ਨੇ ਬਸ ਥੋੜ੍ਹੇ ਜਿਹੇ। ਤੇ ਮੈਂ ਸਵੇਰ ਦੀ ਲੱਗੀ ਸੀ, ਅੱਜ 1:30 ਵੱਜ ਗਿਆ, ਹੁਣ ਵਿਹਲੀ ਹੋਈ ਹਾਂ।
1:25 ਹੋ ਗਏ ਤੇ ਹੁਣ ਲੱਗ ਗਈ ਜੀ ਭੁੱਖ। ਚਾਹ ਨੂੰ ਦਿਲ ਨਹੀਂ ਕਰ ਰਿਹਾ। ਮੈਂ ਕੱਟਿਆ ਸਲਾਦ ਤੇ ਇਹਦੇ 'ਚ ਪਾਉਂਦੇ ਆਪਾਂ ਸੌਸ ਜਾਂ ਦਹੀਂ ਪਾ ਕੇ ਖਾਂਦੇ ਆ ਜੀ। ਬਾਕੀ ਆਪਾਂ ਸਫਾਈ ਕਰ ਲਈ। ਇਹ ਕੱਢ ਕੇ ਰੱਖੀ ਪੀਜ਼ਾ ਸੌਸ ਹੈ। ਖਲਾਰਾ ਪਾ ਤੇ ਬਹੁਤ ਜ਼ਿਆਦਾ ਲਈਦਾ ਸਫਾਈ ਕਰਨ ਲੱਗੇ, ਪਰ ਇਕੱਠਾ ਬਹੁਤ ਔਖਾ ਮੁਸ਼ਕਿਲ ਹੁੰਦਾ ਹੈ। ਕਦੇ ਕੱਪੜੇ ਧੋਵੋ, ਕਦੇ ਅੰਦਰ ਕੰਮ ਕਰੋ, ਕਦੇ ਬਾਹਰ। ਲਓ ਜੀ, ਬੱਚੇ ਆ ਗਏ ਸਕੂਲ ਤੋਂ ਤੇ ਡਰੈਸਾਂ ਚੇਂਜ ਕਰ ਲਈਆਂ ਨੇ ਤੇ ਅੰਦਰ ਪਈ ਹੈ ਕਿਰਨ। ਨਵੂ ਟੀਵੀ ਦੇਖ ਰਹੀ ਹੈ, ਨਾਲੇ ਚੀਜ਼ ਲੈ ਕੇ ਆ ਖਾ ਰਹੀ ਹੈ। ਤੇ ਆਪਾਂ ਸਾਗ ਰੱਖਿਆ, ਸਾਗ ਬਣ ਚੱਲਿਆ, ਘੋਟ ਲਿਆ, ਥੋੜਾ ਜਿਹਾ ਰਹਿ ਗਿਆ। ਹਜੇ 4:30 ਦਾ ਟਾਈਮ ਹੋਇਆ ਪਿਆ ਰਹੇਗਾ ਤੇ ਆਪਾਂ ਬਣਾਉਂਦੇ ਆ ਰੋਟੀ ਬੱਚਿਆਂ ਲਈ। ਇਹ ਕਣਕ ਸਾਫ਼ ਕੀਤੀ ਸੀ ਡੈਡੀ ਨੇ, ਬਾਹਰ ਖੇਤ 'ਚ ਬੀਜ ਪਾਣਾ, ਆਪਾਂ ਥੈਲੇ 'ਚ ਪਾ ਕੇ ਰੱਖ ਦਿੰਦੇ ਹਾਂ। ਸਵੇਰ ਦੀ ਇੱਥੇ ਪਈ ਸੀ ਤੇ ਆਹ ਕਿ ਥੈਲਾ ਕੱਢ ਇਹ ਵਾਲੀ ਵੀ ਪਾ ਦੇ ਕਿਸੇ ਥੈਲੇ 'ਚ।
ਕਿਹੜੀ?
ਮੈਂ ਥੈਲਾ ਲੈ ਕੇ ਆਵਾਂ।
ਮੰਮਾ ਬੋਲੋ, ਬੋਲੋ।
ਸਾਗ ਆਪਾਂ ਘੋਟ ਲਿਆ ਤੇ ਸ਼ਾਮ ਪੈ ਗਈ, ਸਵੇਰ ਦਾ ਰੱਖਿਆ ਸੀ। ਇਹ ਤੜਕਾ ਕੱਟ ਕੇ ਰੱਖ ਲਿਆ ਆਪਾਂ ਨੇ, ਲਾਣੇ ਅੰਦਰ।
ਬਸ।
ਇਹਨੂੰ ਇੱਧਰ ਫੜ।
ਉਹ ਛੱਡ ਦਿਓ, ਉਦਾਂ ਫੜਿਆ ਨਾ ਜਿਹੜਾ। ਹਾਂ, ਏਦਾਂ ਏਦਾਂ ਫੜ।
ਤਰਸ ਪਾਇਆ ਬੇਰਾਮਤ ਹੋਈ, ਸਤਿਗੁਰ ਸੱਜਣ ਮੇਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ
ਛੱਡੀ ਕਰ।
ਨਾ, ਉੱਪਰ ਉੱਪਰ ਕਰ ਨਿਕਲੀ ਜਾ ਰਿਹਾ।
ਵਾਹਿਗੁਰੂ ਜੀ ਕਾ
ਚੱਲ।
ਹਮ ਮੂਰਖ ਮੂਰਖ ਮਨ ਮਾਰ।
ਲਓ ਜੀ, ਸਾਗ ਨੂੰ ਨਾ ਆਪਾਂ ਤੜਕਾ ਲਾ ਲਿਆ ਤੇ ਆਟਾ ਆਪਾਂ ਗੁੰਨ ਕੇ ਰੱਖ ਲਿਆ। ਇਹ ਠੰਡਾ ਹੋਏਗਾ, ਬਾਅਦ ਚ ਕੱਢਾਂਗੇ ਕਿਸੇ ਭਾਂਡੇ 'ਚ। ਹਨੇਰਾ ਹੋ ਗਿਆ। ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।